ਬਾਬਾ ਦੀਪ ਸਿੰਘ ਦੇ ਨਾਲ ਪੰਦਰਾਂ ਵੀਹ ਤੁਰੇ, ਪੰਦਰਾਂ ਵੀਹ ਉਹ ਤੁਰੇ ਜਿਹੜਾ ਕੱਲਾ ਕੱਲਾ ਸਵਾ ਲੱਖ ਦੇ ਬਰਾਬਰ ਸੀ। ਮਾਲਵੇ ਚ ਆਏ, ਹਰੀ ਕਾ ਪਤਨ ਟੱਪਿਆ, ਹਰੀ ਕਾ ਪਤਨ ਟੱਪ ਕੇ ਅਗਲੇ ਬੰਨੇ ਮਾਝਾ ਸ਼ੁਰੂ ਹੋ ਗਿਆ ਤੇ ਬਾਬਾ ਦੀਪ ਸਿੰਘ ਦੇ ਜਥੇ ਦੀ ਗਿਣਤੀ ਹੋ ਜਾਂਦੀ ਆ ਦਸ ਹਜ਼ਾਰ। ਹੁਣ ਬੰਦੇ ਦੇ ਪੰਦਰਾਂ ਤੁਰੇ ਹੀ, ਤਰਨ ਤਾਰਨ ਤੱਕ ਆਉਂਦੇ ਆਉਂਦੇ ਦਸ ਹਜ਼ਾਰ ਹੋ ਗਿਆ। ਚੰਗੇ ਕੰਮ ਲਈ ਤੁਰੋ, ਕਾਫਲਾ ਬਣੂਗਾ, ਪਰ ਆਹਿਸਤਾ ਆਹਿਸਤਾ ਬਣੂਗਾ, ਠਾਹ ਸੋਟਾ ਨਹੀਂ ਕਿਤੇ ਵੱਜਦਾ। ਹੁਣ ਬਾਬਾ ਦੀਪ ਸਿੰਘ ਆ ਜਾਂਦੇ ਆ ਤਰਨ ਤਾਰਨ ਸਾਹਿਬ। ਇਧਰੋਂ ਕਿਸੇ ਨੇ ਦੁਸ਼ਮਣ ਨੂੰ ਜਾ ਕੇ ਦੱਸਿਆ ਵੀ ਤੁਸੀਂ ਆਂਦੇ ਜੇ ਸਿੱਖ ਕੌਮ ਖਤਮ ਕਰ ਦਿੱਤੀ ਆ, ਦਰਬਾਰ ਸਾਹਿਬ ਢਾਹ ਦਿੱਤਾ, ਅਗਲੇ ਦਰਬਾਰ ਸਾਹਿਬ ਲੈਣ ਵਾਸਤੇ ਆ ਰਹੇ ਆ। ਦੁਸ਼ਮਣ ਦੀ ਫੌਜ ਨੇ ਗੋਲਵੜ ਪਿੰਡ ਚੁਣਿਆ, ਗੋਲਵੜ ਦਾ ਮੈਦਾਨੇ ਜੰਗ ਚੁਣਿਆ। ਗੋਲਵੜ ਵਿੱਚ ਆ ਕੇ ਦੁਸ਼ਮਣ ਨੇ ਆਪਣੇ ਝੰਡੇ ਕੱਢੇ ਤੇ ਮੋਰਚਾ ਬੰਦੀ ਕਰ ਦਿੱਤੀ। ਬਾਬਾ ਦੀਪ ਸਿੰਘ ਬੈਠੇ ਤਰਨ ਤਾਰਨ। ਹੁਣ ਤੁਸੀਂ ਤਰਨ ਤਾਰਨ ਜਾਓ, ਉੱਥੇ ਇੱਕ ਗੁਰਦੁਆਰਾ ਬਣਿਆ ਵਾ ਲਕੀਰ ਸਾਹਿਬ, ਉਹਦਾ ਇਤਿਹਾਸ ਪੜੋ। ਕੀ ਇਤਿਹਾਸ ਆ ਭਾਈ ਉਹਦਾ? ਕਿ ਬਾਬਾ ਦੀਪ ਸਿੰਘ ਨੇ ਲੀਕ ਖਿੱਚ ਕੇ ਆਖਿਆ ਵੀ ਆਜੋ ਜਿਹਨੇ ਲੀਕ ਪਾਰ ਕਰਨੀ ਆ। ਇਦਾਂ ਹੀ ਆ ਨਾ, ਪਰ ਗੱਲ ਅੱਧੀ ਆ। ਇਹ ਲੀਕ ਵਾਲੀ ਗੱਲ ਅਸੀਂ ਅੱਧੀ ਕਰਦੇ ਆ, ਸਟੇਜ ਉੱਤੇ ਪੂਰੀ ਨਹੀਂ ਕਰਕੇ ਜਾਂਦੇ। ਬਾਬਾ ਦੀਪ ਸਿੰਘ ਦੀ ਲੀਕ ਖਿੱਚੀ ਵਾਲੀ ਫੋਟੋ ਵੇਖੋ ਕਿਤੇ, ਤੁਹਾਡੇ ਘਰਾਂ 'ਚ ਕਿਤੇ ਫੋਟੋ ਲੱਗੀ ਹੋਵੇ ਜਿੱਥੇ ਬਾਬਾ ਦੀਪ ਸਿੰਘ ਲੀਕ ਖਿੱਚ ਰਹੇ ਆ। ਉਸ ਖਿੱਚੀ ਹੋਈ ਲੀਕ ਤੋਂ ਇੱਕ ਗੱਲ ਦਾ ਪਤਾ ਲੱਗ ਜਾਂਦਾ ਵੀ ਲੀਡਰ ਹੋਵੇ ਤੇ ਬਾਬਾ ਦੀਪ ਸਿੰਘ ਵਰਗਾ, ਆਗੂ ਹੋਵੇ ਬਾਬਾ ਦੀਪ ਸਿੰਘ ਵਰਗਾ। ਹੁਣ ਜਿਹੜੀ ਲੀਕ ਬਾਬੇ ਦੀਪ ਸਿੰਘ ਨੇ ਖਿੱਚੀ ਨੂੰ ਬੜੇ ਧਿਆਨ ਨਾਲ ਵੇਖੋ। ਅਸਲ ਵਿੱਚ ਬਾਬਾ ਦੀਪ ਸਿੰਘ ਨੇ ਲੀਕ ਖਿੱਚੀ ਆ ਆਪਣੇ ਪੈਰਾਂ 'ਚ, ਦੂਜਿਆਂ ਦੇ ਪੈਰਾਂ 'ਚ ਥੋੜਾ ਖਿੱਚੀ ਆ। ਧਿਆਨ ਨਾਲ ਵੇਖਿਓ, ਬਾਬਾ ਦੀਪ ਸਿੰਘ ਨੇ ਲੀਕ ਖਿੱਚੀ ਆ ਆਪਣੇ ਪੈਰ ਵਿੱਚ ਤੇ ਬਾਕੀ ਫੌਜ ਨੂੰ ਆਖਿਆ ਵੀ ਮੈਂ ਲੀਕ ਪਾਰ ਕਰ ਲਈ ਆ ਤੇ ਮੇਰੇ ਮਗਰ ਜਿਨ੍ਹਾਂ ਨੇ ਖੰਡੇ ਦੀਆਂ ਧਾਰਾਂ ਤੇ ਨੱਚਣਾ, ਆਓ ਕਰੋ ਲੀਕ ਪਾਰ, ਮੈਦਾਨੇ ਜੰਗ ਅੰਦਰ ਜੂਝਣ ਦਾ ਸਮਾਂ ਆ ਗਿਆ ਹੈ। ਆ ਹੈ ਲੀਡਰਸ਼ਿਪ ਦਾ ਗੁਣ। ਲੀਕ ਪਹਿਲਾਂ ਆਪਣੇ ਪੈਰਾਂ 'ਚ ਖਿੱਚੀ ਕੇ ਆਪ ਪਾਰ ਕਰੀਦੀ ਆ। ਤੇ ਜੇ ਅੱਜ ਵਰਗੀ ਲੀਡਰਸ਼ਿਪ ਹੁੰਦੀ ਨਾ ਉੱਥੇ, ਉਹਨਾਂ ਲੀਕ ਦੂਜਿਆਂ ਦੇ ਪੈਰਾਂ 'ਚ ਖਿੱਚ ਕੇ ਤੇ ਆਪ ਮੁੜ ਕੇ ਠੰਡੇ ਏਸੀ 'ਚ ਜਾ ਵੜਨਾ ਸੀ ਵੀ ਜਦੋਂ ਸਰੋਪਾ ਮਿਲਣਾ ਉਦੋਂ ਤੋਂ ਸੱਦ ਲਿਓ, ਫੋਟੋ ਖਿਚਾਵਾਂਗੇ, ਨਾਲੇ ਸਰੋਪਾ ਪਵਾਵਾਂਗੇ ਤੇ ਨਾਲੇ ਅਖਬਾਰ 'ਚ ਫੋਟੋ ਲਵਾ ਲਾਂਗੇ। ਤੁਹਾਨੂੰ ਲੀਡਰਸ਼ਿਪ ਤੇ ਇਦਾਂ ਦੀ ਮਿਲੀ, ਬਗਾਨੀਆਂ ਮਾਵਾਂ ਦੇ ਪੁੱਤ ਮਰਵਾਉਣ ਵਾਲੀ, ਤੁਹਾਡੀਆਂ ਲਾਸ਼ਾਂ ਤੇ ਰਾਜਨੀਤੀ ਕਰਨ ਵਾਲੀ।